ਸਰਵਨ ਕਰਵਾਏ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਮਣੇ ਬੈਠੇ ਸੁਣ ਰਹੇ ਨੇ ਤੇ ਨੂਰਾ ਦੱਸਦਾ ਹੈ, ਕਹਿੰਦਾ ਦਾਤਿਆ ਉਹਨਾਂ ਭਰੇ ਦਰਬਾਰ ਅੰਦਰ, ਦਾਤਿਆ ਭਰੇ ਦਰਬਾਰ ਅੰਦਰ ਸਾਹਿਬਜ਼ਾਦਿਆਂ ਫਤਿਹ ਗਜਾ ਦਿੱਤੀ, ਸਤਿ ਸ਼੍ਰੀ ਅਕਾਲ ਦਾ ਮਾਰ ਨਾਰਾ ਤਸਬੀਹ ਕਾਜੀ ਦੇ ਹੱਥੋਂ ਛਡਾ ਦਿੱਤੀ। ਹੁਣ ਕਾਜੀ ਹੱਥ ਵਿੱਚ ਤਸਬੀਹ ਲੈ ਕੇ ਅੱਲਾ ਅੱਲਾ ਜਪੀ ਜਾਂਦਾ। ਜਦੋਂ ਸਾਹਿਬਜ਼ਾਦਿਆਂ ਨੇ ਜਾ ਕੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਜਦੋਂ ਫਤਿਹ ਗਜਾਈ ਨਾ ਤੇ ਸਾਰੇ ਹੈਰਾਨ ਹੋ ਗਏ, ਕਹਿਣ ਲੱਗੇ ਕਮਾਲ ਦੀ ਬਾਤ, ਇੰਨੀ ਛੋਟੀ ਉਮਰ ਬੱਚਿਆਂ ਦੀ, ਇੰਨੀ ਦ੍ਰਿੜਤਾ ਇਹਨਾਂ ਦੇ ਅੰਦਰ ਹੈ। ਦਾਤਿਆ ਭਰੇ ਦਰਬਾਰ ਅੰਦਰ ਸਾਹਿਬਜ਼ਾਦਿਆਂ ਫਤਿਹ ਗਜਾ ਦਿੱਤੀ, ਸਤਿ ਸ਼੍ਰੀ ਅਕਾਲ ਦਾ ਮਾਰ ਨਾਰਾ ਤਜਬੀ ਤਸਬੀਹ ਕਾਜੀ ਦੇ ਹੱਥੋਂ ਛਡਾ ਦਿੱਤੀ। ਸੂਬੇ ਕਿਹਾ ਝੁੱਕ ਕੇ ਸਲਾਮ ਕਰੋ, ਉਹਨਾਂ ਸਾਹਮਣੇ ਜੁੱਤੀ ਵਿਖਾ ਦਿੱਤੀ। ਉਹਨਾਂ ਜਦੋਂ ਤਲਵਾਰ ਦਾ ਖੌਫ ਦਿੱਤਾ, ਉਹਨਾਂ ਹੱਸ ਕੇ ਧੌਣ ਅਕੜਾ ਦਿੱਤੀ। ਉਹਨਾਂ ਆਖਿਆ ਝੁੱਕ ਕੇ ਸਲਾਮ ਕਰੋ, ਕਹਿੰਦੇ ਨਹੀਂ, ਅਸੀਂ ਗੁਰੂ ਤੋਂ ਬਿਨਾਂ ਹੋਰ ਕਿਸੇ ਅੱਗੇ ਝੁਕਣਾ ਜਾਣਦੇ ਹੀ ਨਹੀਂ। ਅਸੀਂ ਆਪਣਾ ਸਿਰ ਗੁਰੂ ਨੂੰ ਵੇਚ ਦਿੱਤਾ ਹੈ, ਗੁਰੂ ਤੋਂ ਬਿਨਾਂ ਸਿਰ ਕਿਤੇ ਹੋਰ ਨਹੀਂ ਝੁਕਦਾ। ਸੂਬੇ ਕਿਹਾ ਕਰੋ ਸਲਾਮ ਬੱਚਿਓ, ਉਹਨਾਂ ਸਾਹਮਣੇ ਜੁੱਤੀ ਵਿਖਾ ਦਿੱਤੀ। ਉਹਨਾਂ ਜਦੋਂ ਤਲਵਾਰ ਦਾ ਖੌਫ ਦਿੱਤਾ, ਉਹਨਾਂ ਹੱਸ ਕੇ ਧੌਣ ਅਕੜਾ ਦਿੱਤੀ। ਕਹਿੰਦੇ ਧੌਣ ਕੱਟੀ ਤੇ ਜਾ ਸਕਦੀ ਹੈ, ਪਰ ਗੁਰੂ ਤੋਂ ਬਿਨਾਂ ਕਿਤੇ ਹੋਰ ਝੁਕ ਨਹੀਂ ਸਕਦੀ। ਸਿੱਖਾ ਅੱਜ ਸਾਹਿਬਜ਼ਾਦਿਆਂ ਤੋਂ ਸਿੱਖਿਆ ਲੈ, ਐਡਾ ਪ੍ਰਣ ਅੱਜ ਤੂੰ ਵੀ ਕਰਕੇ ਮੇਰਾ ਸਿਰ ਜਿਹੜਾ ਹੈ ਉਹ ਗੁਰੂ ਤੋਂ ਬਿਨਾਂ ਕਿਸੇ ਹੋਰ ਅੱਗੇ ਨਾ ਝੁਕੇ। ਕੱਟਿਆ ਤੇ ਜਾ ਸਕਦਾ ਪਰ ਝੁਕ ਨਹੀਂ ਸਕਦਾ ਗੁਰੂ ਤੋਂ ਬਗੈਰ। ਕਹਿੰਦੇ ਹੁਣ ਜਦੋਂ ਸੂਬੇ ਨੇ ਇੰਨੀ ਗੱਲ ਸੁਣੀ ਹੈਰਾਨ ਹੋ ਗਿਆ ਤੇ ਸਾਹਿਬਜ਼ਾਦਿਆਂ ਨੂੰ ਡਰਾਵੇ ਦੇਣ ਲੱਗਾ। ਸੂਬੇ ਬੜੇ ਆਖਿਆ ਹੰਕਾਰ ਨਾਲ, ਕਹਿੰਦਾ ਗੁਸਤਾਖ ਮੁੰਡਿਓ, ਮੈਂ ਤੁਸਾਂ ਦੀ ਅਣਖ ਮੁਕਾ ਦਿਆਂਗਾ, ਜਾਂ ਤੇ ਹੱਸ ਕੇ ਇਸਲਾਮ ਦਾ ਜਾਮ ਪੀ ਲਓ, ਨਹੀਂ ਤੇ ਮੌਤ ਦੇ ਜਾਮ ਪਿਲਾ ਦਿਆਂਗਾ। ਕਹਿੰਦਾ ਜਾਂ ਤੇ ਇਸਲਾਮ ਕਬੂਲ ਕਰ ਲਓ, ਨਹੀਂ ਤੇ ਤੁਹਾਨੂੰ ਖਤਮ ਕਰ ਦਿੱਤਾ ਜਾਏਗਾ। ਸੂਬੇ ਕਿਹਾ ਜ਼ੋਰ ਦੇ ਨਾਲ, ਗੁਸਤਾਖ ਮੁੰਡਿਓ, ਅੱਜ ਤੁਸਾਂ ਦੀ ਅਣਖ ਮੁਕਾ ਦਿਆਂਗਾ, ਤੁਸੀਂ ਹੱਸ ਕੇ ਇਸਲਾਮ ਦਾ ਜਾਮ ਪੀ ਲਓ, ਨਹੀਂ ਤੇ ਮੌਤ ਦਾ ਜਾਮ ਪਿਲਾ ਦਿਆਂਗਾ। ਸਾਧ ਸੰਗਤ ਮੌਤ ਦੇ ਡਰਾਵੇ ਦੇਣ ਲੱਗਾ।
ਜਿਸ ਵੇਲੇ ਮੌਤ ਦਾ ਡਰਾਵਾ ਦਿੱਤਾ ਨਾ, ਤੇ ਉਸ ਵੇਲੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਸੂਬੇ ਨੂੰ ਜਿਵੇਂ ਜਵਾਬ ਦਿੰਦੇ ਨੇ, ਬੜੇ ਪਿਆਰੇ ਬਚਨ ਨੇ, ਕਾਬਲੇ ਗੌਰ। ਫਤਿਹ ਸਿੰਘ ਨੇ ਖੜਕ ਕੇ ਕਿਹਾ ਅੱਗੋਂ, ਪਰਬਤ ਦਾਬਿਆਂ ਨਾਲ ਨਹੀਂ ਹਿੱਲ ਜਾਂਦੇ, ਅਸੀਂ ਡੱਕਰੇ ਹਾਂ ਅਸਲ ਫੁਲਾਦ ਵਾਲੇ, ਫੂਕਾਂ ਮਾਰਿਆਂ ਜਿਹੜੇ ਨਹੀਂ ਦਹਿਲ ਜਾਂਦੇ, ਅਸੀਂ ਉਹ ਪਤੰਗੇ ਹਾਂ ਸੜ ਮਰਨੇ ਜਿਹੜੇ ਸ਼ਮਾ ਤੋਂ ਵੀ ਪਹਿਲਾਂ ਜਲ ਜਾਂਦੇ, ਉਹ ਬੱਚੇ ਹੋਣ ਜਿਹੜੇ ਸ਼ੇਰ ਬੱਬਰਾਂ ਦੇ, ਕਦੇ ਭੇਡਾਂ ਦੇ ਵਿੱਚ ਨਹੀਂ ਰਲ ਜਾਂਦੇ। ਫਤਿਹ ਸਿੰਘ ਨੇ ਖੜਕ ਕੇ ਕਿਹਾ ਅੱਗੋਂ, ਪਰਬਤ ਦਾਬਿਆਂ ਨਾਲ ਨਹੀਂ ਹਿੱਲ ਜਾਂਦੇ, ਬੱਚੇ ਹੋਣ ਜਿਹੜੇ ਸ਼ੇਰ ਬੱਬਰਾਂ ਦੇ, ਕਦੇ ਭੇਡਾਂ ਦੇ ਵਿੱਚ ਨਹੀਂ ਰਲ ਜਾਂਦੇ। ਤੇ ਸਾਧ ਸੰਗਤ ਜਦੋਂ ਇਹ ਗੱਲਾਂ ਸਾਹਿਬਜ਼ਾਦਿਆਂ ਨੇ ਏਡੀ ਦ੍ਰਿੜਤਾ ਦੇ ਨਾਲ ਕਚਹਿਰੀ ਵਿੱਚ ਰੱਖੀਆਂ, ਸੱਚ ਜਾਣਿਓ ਵਜ਼ੀਰ ਖਾਂ ਵੇਖ ਕੇ ਹੈਰਾਨ ਹੋ ਗਿਆ ਤੇ ਕਹਿਣ ਲੱਗਾ ਕਿ ਮੈਂ ਤੁਹਾਡੀ ਸਿਫਾਰਿਸ਼ ਕਰਾਂਗਾ ਔਰੰਗਜ਼ੇਬ ਦੇ ਕੋਲ, ਤੁਹਾਡੀ ਜਾਨ ਬਚ ਸਕਦੀ ਹੈ ਜੇ ਤੁਸੀਂ ਦੀਨੇ ਇਸਲਾਮ ਕਬੂਲ ਕਰ ਲਓ। ਤੇ ਸਾਹਿਬਜ਼ਾਦਿਆਂ ਦੀ ਸੋਚ ਵੇਖੋ ਕਿੰਨੀ ਵਿਸ਼ਾਲ। ਕਹਿਣ ਲੱਗੇ, ਤੂੰ ਉਸ ਔਰੰਗਜ਼ੇਬ ਦੀ ਗੱਲ ਕਰਦਾ ਹੈ ਜਿਸ ਨੇ ਸਾਡੇ ਦਾਦਾ ਗੁਰੂ ਨੂੰ ਸ਼ਹੀਦ ਕੀਤਾ ਸੀ? ਤੂੰ ਉਸ ਔਰੰਗਜ਼ੇਬ ਦੀ ਗੱਲ ਕਰਦਾ ਹੈ ਜਿਸ ਨੇ ਆਪਣੇ ਪਿਤਾ ਨੂੰ ਕੈਦ ਕੀਤਾ, ਭਰਾਵਾਂ ਦਾ ਕਤਲ ਕੀਤਾ ਹੈ? ਜੋਗੀ ਅੱਲਾ ਯਾਰ ਖਾਂ ਦੇ ਬੜੇ ਪਿਆਰੇ ਵਚਨ ਨੇ, ਕਹਿੰਦੇ ਪੜ੍ਹ ਕੇ ਕੁਰਾਨ ਪਿਤਾ ਕੋ ਕਰਤਾ ਜੋ ਕੈਦ ਹੋ, ਮਰਨਾ ਪਿਤਾ ਕਾ ਜਿਸੇ ਖੁਸ਼ੀ ਕੀ ਨਵੈਦ ਹੋ, ਕਤਲੇ ਬਰਾਦਰਾਂ ਜਿਸੇ ਮਾਮੂਲੀ ਸ਼ੈਦ ਹੋ, ਉਸਸੇ ਇਨਸਾਫ ਕੀ ਖਲਕਤ ਕੋ ਫਿਰ ਕਿਆ ਉਮੀਦ ਹੋ। ਕਹਿੰਦੇ ਜਿਹੜਾ ਆਪਣੇ ਪਿਤਾ ਨੂੰ ਕਤਲ ਕਰ ਸਕਦਾ ਹੈ, ਪਿਤਾ ਦੇ ਮੌਤ ਦੀ ਖੁਸ਼ੀ ਮਨਾਉਂਦਾ ਹੈ, ਜਿਹੜਾ ਆਪਣੇ ਭਰਾਵਾਂ ਨੂੰ ਕਤਲ ਕਰਨਾ ਮਾਮੂਲੀ ਜਿਹੀ ਗੱਲ ਸਮਝਦਾ ਹੈ, ਕਹਿੰਦੇ ਉਸ ਨਾ ਇਨਸਾਫ ਬੰਦੇ ਕੋਲੋਂ ਅਸੀਂ ਇਨਸਾਫ ਦੀ ਕੀ ਆਸ ਰੱਖੀਏ? ਉਹ ਤੇ ਆਪਣਿਆਂ ਨਾਲ ਇਨਸਾਫ ਨਹੀਂ ਕਰਦਾ ਤੇ ਸਾਨੂੰ ਤੇ ਉਹ ਬਾਗੀ ਕਹਿੰਦਾ ਹੈ, ਸਾਨੂੰ ਤੇ ਬਾਗੀ ਦੇ ਪੁੱਤਰ ਕਹਿੰਦਾ ਹੈ, ਉਹ ਸਾਡੇ ਨਾਲ ਇਨਸਾਫ ਕਿਵੇਂ ਕਰੇਗਾ? ਸਾਧ ਸੰਗਤ ਜਦੋਂ ਸਾਹਿਬਜ਼ਾਦਿਆਂ ਨੇ ਵਜ਼ੀਰ ਖਾਂ ਦੇ ਸਾਹਮਣੇ ਗੱਲਾਂ ਕਹੀਆਂ ਨਾ, ਉਸ ਵੇਲੇ ਕਚਹਿਰੀ ਵਿੱਚ ਬੈਠਾ ਝੂਠਾ ਨੰਦ, ਜਿਹੜਾ ਗੁਲਾਮ ਹੈ ਸਰਕਾਰ ਦਾ, ਉਸ ਵੇਲੇ ਦੀ ਹਕੂਮਤ ਦਾ, ਕਹਿੰਦਾ ਜੀ ਇਹ ਬੱਚੇ ਬੜੇ ਗੁਸਤਾਖ ਨੇ, ਇਹ ਸੱਪ ਦੇ ਬੱਚੇ ਸਪੋਲੀਏ ਨੇ, ਇਹ ਡੰਗ ਜ਼ਰੂਰ ਮਾਰਨਗੇ, ਇਹਨਾਂ ਨੂੰ ਛੱਡਣਾ ਨਹੀਂ ਚਾਹੀਦਾ। ਦੇਖੋ ਗੁਲਾਮ ਹੈ ਨਾ ਸਾਧ ਸੰਗਤ, ਤੇ ਗੁਲਾਮਾਂ ਦੀ ਗੱਲ ਕਰੇਗਾ। ਜੇ ਉਹ ਆਜ਼ਾਦ ਹੁੰਦਾ ਤੇ ਇਹ ਗੱਲਾਂ ਨਾ ਕਰਦਾ। ਦੂਜੇ ਪਾਸੇ ਸਾਧ ਸੰਗਤ ਆਜ਼ਾਦ ਹਸਤੀ ਦਾ ਮਾਲਕ ਬੈਠਾ ਏ, ਮਲੇਰ ਕੋਟਲੇ ਦਾ ਨਵਾਬ ਉਹਨੇ ਹਾ ਦਾ ਨਾਰਾ ਮਾਰਿਆ ਸੀ। ਕਹਿੰਦਾ ਨਹੀਂ, ਇੰਨੀ ਛੋਟੀ ਉਮਰ ਦੇ ਬੱਚਿਆਂ ਤੇ ਜ਼ੁਲਮ ਕਰਨਾ ਕਹਿੰਦੇ ਬਹੁਤ ਵੱਡਾ ਪਾਪ ਹੈ। ਕਹਿੰਦੇ ਕੰਮ ਨਾ ਕਰਿਓ, ਬੜਾ ਮਾੜਾ ਹੋਏਗਾ ਨਹੀਂ ਤੇ। ਕਹਿੰਦੇ ਤੂੰ ਇਹਨਾਂ ਨੂੰ ਖਤਮ ਕਰ ਦੇ, ਆਪਣੇ ਭਰਾ ਨਾਹਰ ਖਾਂ ਦੀ ਮੌਤ ਦਾ ਬਦਲਾ ਲੈ, ਜਿਸ ਨੂੰ ਗੁਰੂ ਗੋਬਿੰਦ ਸਿੰਘ ਨੇ ਚਮਕੌਰ ਦੇ ਯੁੱਧ ਵਿੱਚ ਸ਼ਹੀਦ ਕੀਤਾ ਸੀ। ਤੇ ਉਸ ਵੇਲੇ ਨਵਾਬ ਮਲੇਰਕੋਟਲੇ ਨੇ ਆਖਿਆ, ਬਦਲਾ ਹੀ ਲੈਣਾ ਹੋਗਾ ਤੋ ਲੇਂਗੇ ਇਨਕੇ ਬਾਪ ਸੇ, ਖੁਦਾ ਮਹਿਫੂਜ਼ ਰੱਖੇ ਹਮੇਂ ਐਸੇ ਪਾਪ ਸੇ। ਕਹਿੰਦੇ ਜੇ ਬਦਲਾ ਲੈਣਾ ਹੋਇਆ ਜੰਗ ਦੇ ਮੈਦਾਨ ਵਿੱਚ ਇਹਨਾਂ ਦੇ ਪਿਓ ਕੋਲੋਂ ਲਵਾਂਗਾ, ਇਹੋ ਜਿਹਾ ਪਾਪ ਮੈਂ ਨਹੀਂ ਕਰ ਸਕਦਾ। ਇਸ ਪ੍ਰਕਾਰ ਸਾਹਿਬਜ਼ਾਦੇ ਸਰਹੰਦ ਦੀ ਧਰਤੀ ਤੇ ਵਜ਼ੀਰ ਖਾਨ ਦੇ ਸਾਹਮਣੇ ਸਾਧ ਸੰਗਤ ਬੜੀ ਦ੍ਰਿੜਤਾ ਦੇ ਨਾਲ ਇੱਕੋ ਗੱਲ।
ਵਾਹਿਗੁਰੂ ਜੀ, ਵਾਹਿਗੁਰੂ।